ਸਾਥੀਓ, ਆਪਣੇ ਨਾਲ ਨੇ ਕਿਸਾਨ ਸਿਮਰਜੀਤ ਸਿੰਘ ਤੇ ਜਿਨ੍ਹਾਂ ਦੀ ਬੀਏ ਕੀਤੀ ਹੈ, ਪੜ੍ਹੇ ਲਿਖੇ ਨੇ, ਬਹੁਤ ਚਿਰ ਤੋਂ ਖੇਤੀ ਕਰਦੇ ਨੇ ਤੇ ਇਹਨਾਂ ਕੋਲੇ ਬੀਜ ਆ ਝੋਨੇ ਦੀ ਵੈਰਾਈਟੀ ਪੀ ਆਰ ਇੱਕ ਸੌ ਇਕੱਤੀ ਤੇ ਦੂਸਰਾ ਹੈਗਾ ਪੀ ਆਰ ਇੱਕ ਸੌ ਛੱਬੀ। ਤੇ ਜੇ ਕਿਸੇ ਵੀਰ ਨੇ ਲੈਣਾ ਹੋਵੇ ਤਾਂ ਆਪਾਂ ਇਹਨਾਂ ਨਾਲ ਗੱਲ ਕਰਦੇ ਹਾਂ। ਹਾਂ ਵੀ ਸਿਮਰਜੀਤ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਤੇ ਤੁਸੀਂ ਵੀ ਦੱਸ ਦਿਓ ਕਿਹੜੀ ਕਿਹੜੀ ਵੈਰਾਈਟੀ ਹੈ ਤੁਹਾਡੇ ਕੋਲ?
ਆਪਣੇ ਕੋਲ ਪੀ ਆਰ ਇੱਕ ਸੌ ਇਕੱਤੀ ਹੈ ਜੀ, ਪੀ ਆਰ ਇੱਕ ਸੌ ਛੱਬੀ ਹੈ ਜੀ।
ਪੀ ਆਰ ਇੱਕ ਸੌ ਇਕੱਤੀ ਤੇ ਦੂਸਰਾ ਹੈਗਾ ਪੀ ਆਰ ਇੱਕ ਸੌ ਛੱਬੀ ਹੈ।
ਛੱਬੀ।
ਤੇ ਪੀ ਆਰ ਇੱਕ ਸੌ ਇਕੱਤੀ ਤਾਂ ਤੁਸੀਂ ਮੈਨੂੰ ਪਤਾ ਅੱਜ ਉਧਰ ਪਨੀਰੀ ਬੀਜ ਰਹੇ ਹੋ, ਆਪ ਵੀ ਲਗਾ ਰਹੇ ਹੋ, ਹਨਾ?
ਹਾਂ ਹਾਂ।
ਤੇ ਪੀ ਆਰ ਇੱਕ ਸੌ ਇਕੱਤੀ ਦੇ ਹਜੇ ਹੈਗੇ ਆ ਮੈਨੂੰ ਪਤਾ ਪੰਦਰਾਂ ਦਿਨ ਹੋਰ ਪਨੀਰੀ ਬੀਜਣ ਦੇ, ਹਨਾ?
ਪੀ ਆਰ ਹਾਂ, ਬਸ ਇੱਕ ਤਰੀਕ ਤੱਕ ਲਾਸਟ ਆਪਣਾ, ਅਠਾਈ, ਉਨੱਤੀ, ਤੀਹ ਬਸ।
ਨਹੀਂ, ਯੂਨੀਵਰਸਿਟੀ ਵਾਲੇ ਪੰਜ ਜੂਨ ਤੱਕ ਕਹਿੰਦੇ ਆ। ਖੈਰ ਭੇਜੋ ਹਜੇ ਹਜੇ ਵੀਹ ਇੱਕੀ ਹੋਈ ਆ।
ਪੰਜ ਵਧੀਆ ਨਹੀਂ, ਫਿਰ ਮੌਚਰ ਥੋੜਾ ਜਿਹਾ ਰਹਿੰਦਾ।
ਨਹੀਂ, ਫਿਰ ਮੌਚਰ ਰਹਿੰਦਾ, ਹਾਂ, ਲੇਟ ਦਾ ਮੌਚਰ ਤਾਂ ਪੀ ਆਰ ਇੱਕ ਸੌ ਇਕੱਤੀ ਦਾ।
ਇੱਕ ਤਰੀਕ ਤਾਈਂ ਬਿਹਤਰ ਆ ਜੇ ਇੱਕ ਤਰੀਕ ਤਾਈਂ ਬੀਜੀ ਜਾਵੇ ਇਕੱਤੀ।
ਹਾਂ ਹਾਂ ਹਾਂ।
ਤੇ ਅਜੇ ਛੱਬੀ ਦਾ ਤਾਂ ਟਾਈਮ।
ਹਾਂ, ਪਿਛਲੇ ਸਾਲ ਵੀ ਮੈਨੂੰ ਪਤਾ ਲਾਇਆ ਸੀ ਪੀ ਆਰ ਇੱਕ ਸੌ ਇਕੱਤੀ, ਹਨਾ?
ਹਾਂ, ਵਧੀਆ।
ਹਾਂ, ਲਾਇਆ, ਮੈਂ ਵੀ ਲਾਇਆ ਖੈਰ। ਤੇ ਇਸ ਤੋਂ ਬਿਨਾਂ ਤੇਰੇ ਕੋਲੇ ਪਨੀਰੀ ਹੈਗੀ ਆ ਪੀ ਆਰ ਇੱਕ ਸੌ ਛੱਬੀ ਦੀ, ਹਨਾ?
ਹਾਂ, ਛੱਬੀ ਵੀ ਹੈਗਾ ਆਪਣੇ ਕੋਲ।
ਛੱਬੀ ਦਾ ਬੀਜ?
ਹਾਂ, ਬੀਜ।
ਸੌਰੀ, ਬੀਜ ਹੈਗਾ ਤੁਹਾਡੇ ਕੋਲ, ਜੇ ਕਿਸੇ ਨੇ ਬੀਜ ਲੈਣਾ ਹੋਵੇ ਪੀ ਆਰ ਇੱਕ ਸੌ ਇਕੱਤੀ ਤੇ ਪੀ ਆਰ ਇੱਕ ਸੌ ਛੱਬੀ ਦਾ। ਤੇ ਪੀ ਆਰ ਇੱਕ ਸੌ ਛੱਬੀ ਤਾਂ ਹਜੇ ਖੈਰ ਕਿਸੇ ਨੇ ਪਨੀਰੀ ਲਗਾਉਣੀ ਸ਼ੁਰੂ ਨਹੀਂ ਕੀਤੀ ਹੈ, ਤੇ ਉਹਦਾ ਤਾਂ ਮੈਨੂੰ ਹਾਂ ਹਾਂ, ਜੂਨ ਦਾ ਸਾਰਾ ਮਹੀਨਾ ਹੀ ਹੁੰਦਾ ਪੀ ਆਰ ਇੱਕ ਸੌ ਛੱਬੀ ਲਾਉਣ ਦਾ ਤਾਂ।
ਲੋੜ ਹੋਵੇ ਇੱਕ ਸੌ ਛੱਬੀ ਵੀ ਦੇ।
ਹਾਂ, ਤੇ ਬਾਕੀ ਤੁਸੀਂ ਇਹ ਦੱਸ ਦਿਓ ਵੀ ਜਿਹੜਾ ਪੀ ਆਰ ਇੱਕ ਸੌ ਇਕੱਤੀ ਆ, ਜੇ ਕਿਸੇ ਭੈਣ ਭਾਈ ਨੇ ਬੀਜ ਲੈਣਾ ਹੋਵੇ ਤਾਂ ਕੀ ਰੇਟ ਦਿਓਗੇ ਪੀ ਆਰ ਇੱਕ ਸੌ ਇਕੱਤੀ ਦਾ?
ਪੀ ਆਰ ਇੱਕ ਸੌ ਇਕੱਤੀ ਪੰਜਾਹ ਰੁਪਏ ਕਿਲੋ।
ਪੰਜਾਹ ਰੁਪਏ ਕਿਲੋ, ਠੀਕ ਆ। ਨਾਲੇ ਸਸਤਾ, ਨਾਲੇ ਘਰ ਦਾ ਬੀਜ ਆ। ਤੇ ਜੇ ਆਪਾਂ ਵੀ ਲਈਏ ਬਾਹਰੋਂ ਤਾਂ ਮੈਨੂੰ ਪਤਾ ਸੱਤਰ ਰੁਪਏ ਕਿਲੋ ਮਿਲਦਾ ਬਾਜ਼ਾਰ ਦੇ ਵਿੱਚੋਂ, ਤੇ ਤੁਸੀਂ ਪੰਜਾਹ ਰੁਪਏ ਕਿਲੋ ਦਿਓਗੇ, ਨਾਲੇ ਤਾਂ ਰੇਟ ਦੇ ਵਿੱਚ ਸਸਤਾ, ਨਾਲੇ ਘਰ ਦਾ ਬੀਜ ਆ। ਤੇ ਦੂਸਰਾ ਤੇਰੇ ਕੋਲੇ ਹੈਗਾ ਆਪਣਾ ਪੀ ਆਰ ਇੱਕ ਸੌ ਛੱਬੀ।
ਪੀ ਆਰ ਇੱਕ ਸੌ ਛੱਬੀ, ਹਾਂ।
ਤੇ ਉਹਦਾ ਬਾਜ਼ਾਰ 'ਚ ਤਾਂ ਨਹੀਂ ਮੈਨੂੰ ਪਤਾ ਕੀ ਰੇਟ ਚੱਲਦਾ, ਉਹਦਾ ਕੀ ਰੇਟ ਕੱਢਿਆ ਆਪਣੇ ਨੇ?
ਉਹਦਾ ਰੇਟ ਮੈਂ ਵੇਖ ਕੇ ਜੇ ਲਾਵਾਂਗੇ।
ਵੀ ਵੇਖ ਕੇ ਲਾਉਂਗੇ। ਬਾਕੀ ਅਗਲਾ ਫੋਨ ਕਰ ਲੂ, ਫੋਨ ਤੇ ਵੀ ਤੁਹਾਡੇ ਨਾਲ ਸੰਪਰਕ ਕਰ ਸਕਦਾ ਵੀ ਪੀ ਆਰ ਇੱਕ ਸੌ ਛੱਬੀ ਦਾ ਕੀ ਰੇਟ ਤੁਸੀਂ ਮਤਲਬ ਲਾਓਗੇ। ਠੀਕ ਆ, ਪਰ ਬਾਜ਼ਾਰ ਨਾਲੋਂ ਤਾਂ ਮੈਨੂੰ ਪਤਾ ਦਸ ਰੁਪਏ ਸਸਤਾ ਹੀ ਦਿਓਗੇ। ਬਾਕੀ ਘਰ ਦੀ ਵੈਰਾਈਟੀ ਆ। ਤੇ ਬਾਕੀ ਜੇ ਕਿਸੇ ਨੇ ਫੋਨ ਤੇ ਸੰਪਰਕ ਕਰਨਾ ਹੋਵੇ, ਨੰਬਰ ਦੱਸ ਦਿਓ ਆਪਣਾ।
ਸੱਤ ਸੌ ਤਰਾਨਵੇਂ ਚੁਰੰਜਾ ਚਾਰ ਸਤਾਨਵੇਂ।
ਸੱਤ ਸੌ ਤਰਾਨਵੇਂ, ਮਤਲਬ ਵੀ ਸੱਤ ਜ਼ੀਰੋ ਜ਼ੀਰੋ ਨੌ ਤੀਆ ਪੰਜ ਚੌਕਾ ਚੌਕਾ ਨਾਇਆ ਸੱਤ।
ਹਾਂ, ਹਾਂ,
ਮਤਲਬ ਵੀ ਸੱਤ ਸੌ ਤਰਾਨਵੇਂ ਹਾਂ, ਚੁਰੰਜਾ ਚਾਰ ਸਤਾਨਵੇਂ।
ਚੁਰੰਜਾ ਚਾਰ ਸਤਾਨਵੇਂ। ਸਤਾਨਵੇਂ।
ਤੇ ਐਡਰੈਸ ਆਪਣਾ ਹੈਗਾ
ਕੋਠੇ ਟੱਲ, ਬੀਪੀਓ ਮਹਿਰਾਜ, ਕੋਠੇ ਟੱਲ ਜੀ।
ਹਾਂ, ਬੀਪੀਓ ਮਹਿਰਾਜ ਤੇ ਕੋਠੇ ਟੱਲ ਵਾਲੇ, ਠੀਕ ਆ।
ਕੋਠੇ ਟੱਲ।
ਤੇ
ਦੂਜਾ ਆਪਣਾ ਫੋਨ ਤੇ ਕੰਟੈਕਟ ਕਰ ਲੈ ਸੱਤ ਸੌ ਤਰਾਨਵੇਂ ਚੁਰੰਜਾ ਚਾਰ ਸਤਾਨਵੇਂ, ਜਿਹਨੂੰ ਵੀਰ ਨੂੰ ਚਾਹੀਦਾ ਹੋਇਆ।
ਠੀਕ ਆ, ਫੋਨ ਮੈਂ ਨੀਚੇ ਵੀ ਇਹਦੇ ਲਿਖ ਦੂੰ। ਠੀਕ ਆ ਬਾਈ ਜੀ, ਕਿਸੇ ਨੇ ਵੀ ਇਹ ਲੈਣਾ ਹੋਵੇ ਪਨੀਰੀ ਤਾਂ ਉਹ ਇਹਨਾਂ ਨਾਲ ਸੰਪਰਕ, ਬੀਜ ਲੈਣਾ ਹੋਵੇ ਤਾਂ ਇਹਨਾਂ ਨਾਲ ਸੰਪਰਕ ਕਰ ਸਕਦਾ। ਠੀਕ ਆ ਬਾਈ ਜੀ, ਧੰਨਵਾਦ।